ਅੱਜ ਭਵਾਨੀਗੜ੍ਹ ਗੌਰਮੈਂਟ ਪੈਨਸ਼ਨ ਵੈਲਫੇਅਰ ਐਸੋਸੀਏਸ਼ਨ union Bhawanigarh ਵੱਲੋਂ ਇੱਕ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਦੇ ਵਿੱਚ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਨੇ ਸ਼ਿਰਕਤ ਕੀਤੀ। ਇਸ ਮੌਕੇ ਬੀਬੀ ਭਰਾਜ ਨੂੰ ਪ੍ਰਧਾਨ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਬੀਬੀ ਭਰਾਜ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਵਿੱਚ ਉਹਨਾਂ ਦੀਆਂ ਵੱਖ-ਵੱਖ ਮੰਗਾਂ ਸਨ। ਬੀਬੀ ਭਰਾਜ ਵੱਲੋਂ ਇਹਨਾਂ ਮੰਗਾਂ ਦਾ ਵਾਅਦਾ ਕੀਤਾ ਗਿਆ ਕਿ ਇਹਨਾਂ ਨੂੰ ਜਲਦੀ ਹੀ ਪੂਰਾ ਕੀਤਾ ਜਾਵੇਗਾ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ। ਬੀਬੀ ਭਰਾਜ ਨੇ ਅੱਗੇ ਹੋਰ ਕੀ ਕਿਹਾ, ਜਰਾ ਸੁਣੋ ਜੀ।
ਬੈਠੇ ਆ, ਬੋਲ ਕੇ ਗਏ ਆ, ਬੜੀਆਂ ਦਿਲੋਂ ਇਹਨਾਂ ਨੇ ਗੱਲਾਂ ਕੀਤੀਆਂ ਤੇ ਸੁਝਾਅ ਦਿੱਤੇ ਆ। ਕੋਈ ਉਹ ਦਿਨ ਹੋਣਾ ਵੀ ਜਿਹੜੇ ਦਿਨ ਇਹ ਕਦੇ ਚਾਹ ਦਾ ਕੱਪ ਨਾ ਪੀ ਕੇ ਆਏ ਹੋਣ ਤੇ ਸਾਡੇ ਕੋਲ ਹਮੇਸ਼ਾ ਜਾਂਦੇ ਹੁੰਦੇ ਸੀਗੇ। ਛੋਟੇ ਛੋਟੇ ਹੁੰਦੇ ਸਾਨੂੰ ਬਚਪਨ ਤੋਂ ਹੀ ਦੇਖਦੇ ਆ ਰਹੇ ਨੇ। ਸੋ ਇੱਕ ਆਮ ਪਰਿਵਾਰ ਤੋਂ ਉੱਠ ਕੇ ਮਾਰਗਦਰਸ਼ਨ, ਤੁਹਾਡੇ ਤੋਂ ਹੀ ਸੇਧ ਲੈ ਕੇ ਜ਼ਿੰਦਗੀ 'ਚ ਅੱਗੇ ਵਧਣ ਦੀ ਜਿਹੜੀ ਕੋਸ਼ਿਸ਼ ਕਰਦੀ ਆ। ਉਮਰ ਵੀ ਛੋਟੀ ਹੈ, ਤਜਰਬਾ ਤੁਸੀਂ ਜਿਹੜਾ ਤਜਰਬਾ ਕਰ ਰਹੀ ਹੈ, ਸਿੱਖਣ ਨਾਲ, ਕਿਉਂਕਿ ਰਾਜਨੀਤੀ
ਦੇ ਪ੍ਰੋਗਰਾਮ 'ਚ ਕੀ ਗੱਲਬਾਤ ਹੋਈ ਹੈ?
ਬਿਲਕੁਲ, ਭਵਾਨੀਗੜ੍ਹ ਪੈਨਸ਼ਨਰ ਯੂਨੀਅਨ ਜਿਹੜੇ ਆਪਣੀ ਜਥੇਬੰਦੀ ਲਈ ਨਹੀਂ ਬਲਕਿ ਸਮਾਜ ਸੇਵਾ ਦੇ ਲਈ ਵੀ ਹਮੇਸ਼ਾ ਇਹ ਜਥੇਬੰਦੀ ਜਿਹੜੀ ਮੂਹਰੇ ਹੁੰਦੀ ਹੈ। ਸੋ ਇਹਨਾਂ ਦੀਆਂ ਕੁਝ ਮੰਗਾਂ ਸੀਗੀਆਂ ਜਿਹੜੀਆਂ ਸਰਕਾਰ ਪੱਧਰ ਤੇ ਵੀ ਸੀਗੀਆਂ ਜਾਂ ਲੋਕਲ ਜਿਹੜੀਆਂ ਹਲਕਾ ਲੈਵਲ ਤੇ ਮੰਗਾਂ ਸੀਗੀਆਂ। ਸੋ ਅੱਜ ਇਹਨਾਂ ਨੂੰ ਜਿਹੜਾ ਮਿਲ ਕੇ ਖੁਸ਼ੀ ਹੋਈ ਹੈ ਔਰ ਜਿਹੜੀਆਂ ਸਰਕਾਰ ਪੱਧਰ ਤੇ ਮੰਗਾਂ ਨੇ, ਚਾਹੇ ਇਹਨਾਂ ਦੇ ਡੀਏ ਦੀ ਹੈ, ਚਾਹੇ ਜਿਹੜਾ ਕੈਸ਼ਲੈਸ ਬਿੱਲਾਂ ਦੀ ਗੱਲ ਹੋਵੇ, ਚਾਹੇ ਜਿਹੜੀ ਰਿਬਰਸਮੈਂਟ ਦੀ ਗੱਲ ਹੋਵੇ, ਸੋ ਉਹ ਸਾਰੀਆਂ ਮੈਡੀਕਲ ਬਿੱਲਾਂ ਦੀ ਗੱਲ ਹੋਵੇ, ਉਹ ਸਾਰੀਆਂ ਮੰਗਾਂ ਨੇ ਮੈਂ ਵਿਸ਼ਵਾਸ ਦਿਵਾਇਆ, ਕਿਉਂਕਿ ਇਹਨਾਂ ਦੀ ਮੰਗ ਸੀ ਕਿ ਵਿੱਤ ਮੰਤਰੀ ਸਾਹਿਬ ਨਾਲ ਮੀਟਿੰਗ ਕਰਵਾਈ ਜਾਵੇ। ਉਹ ਮੈਂ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਰਦਾਰ ਹਰਪਾਲ ਸਿੰਘ ਚੀਮਾ ਜੀ, ਵਿੱਤ ਮੰਤਰੀ ਪੰਜਾਬ, ਉਹਨਾਂ ਦੇ ਨਾਲ ਸੰਗਰੂਰ ਵਿਖੇ ਮੀਟਿੰਗ ਕਰਵਾਵਾਂਗੇ। ਔਰ ਜਿਹੜੀਆਂ ਇਹਨਾਂ ਦੇ ਇੱਥੋਂ ਸੰਸਥਾ ਨੂੰ ਜਿਹੜੀਆਂ ਹਲਕਾ ਲੈਵਲ ਤੇ ਜਿਹੜੀਆਂ ਮੰਗਾਂ ਸੀਗੀਆਂ, ਜਿਵੇਂ ਇੱਥੇ ਜਿਹੜੀ ਵਾਸ਼ਰੂਮ ਦੀ ਜਿਹੜੀ ਦਿੱਕਤ ਹੈਗੀ ਹੈ ਜਾਂ ਪੀਣ ਵਾਲੇ ਪਾਣੀ ਦੇ ਲਈ ਕੋਈ ਵਾਟਰ ਕੂਲਰ ਜਾਂ ਆਰਓ ਦੀ ਜਿਹੜੀ ਦਿੱਕਤ ਹੈਗੀ ਹੈ ਜਾਂ ਇੰਟਰਲੌਕ ਟਾਇਲ ਜਿਹੜੀ ਇੱਥੇ ਲੱਗਣੀ, ਆਲੇ ਦੁਆਲੇ ਜਿਹੜੀ ਸਫਾਈ ਰਹੇ ਔਰ ਚਾਰ ਦੀਵਾਰੀ ਨੂੰ ਲੈ ਕੇ ਜਿਹੜੀਆਂ ਸੁਰੱਖਿਆ ਨੂੰ ਲੈ ਕੇ ਜਿਹੜੀ ਸਮੱਸਿਆ ਸੀਗੀ, ਉਹਦੇ ਤੇ ਮੈਂ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਵੀ ਕੋਈ ਏਜੰਸੀ ਹੈ ਜਿਹੜੀ, ਚਾਹੇ ਨਗਰ ਕੌਂਸਲ ਹੈ, ਕੋਈ ਵੀ ਕੰਮ ਕਾਰ ਕਰਨਗੇ ਤਾਂ ਐਸਟੀਮੇਟ ਲੈ ਕੇ ਜਿਹੜੇ ਗ੍ਰਾਂਟ ਹੈ ਜਿਹੜੀ ਉਹ ਮੈਂ ਜਾਰੀ ਕਰਾਂਗੀ।
ਜਿਵੇਂ ਤਹਿਸੀਲ ਕੰਪਲੈਕਸ ਹੈ ਜਿਹੜਾ, ਵਧੀਆ ਗੱਲ ਹੈ, ਦੂਰ ਚਲਿਆ ਗਿਆ, ਪਰ ਜਿਹੜੇ ਲੋਕਾਂ ਨੂੰ ਅੱਜ ਉਤੋਂ ਵੱਧ ਖੱਜਲ ਖੁਆਰ ਹੋਣਾ ਪੈ ਰਿਹਾ, ਕਿਉਂਕਿ ਤਹਿਸੀਲ ਕੰਪਲੈਕਸ ਉੱਥੇ ਵਗ ਗਿਆ, ਅਰਜੀ ਨਵੀਸ ਇੱਥੇ ਬੈਠੇ ਆ, ਉਹਨਾਂ ਦੇ ਚਾਰ ਚਾਰ ਗੇੜੇ ਲੱਗਦੇ ਆ। ਇਹਦਾ ਕਿਉਂ ਨਹੀਂ ਸਿਸਟਮ ਅਜੇ ਤੱਕ?
ਇਹਨਾਂ ਦਾ ਜਿਹੜਾ ਮੇਰੇ ਕੋਲ ਦੋ ਵਾਰ ਜਾ ਕੇ ਵੀ ਆਏ ਨੇ ਔਰ ਮੈਂ ਡੀਸੀ ਸੰਗਰੂਰ ਨੂੰ ਵੀ ਮੈਂ ਕਿਹਾ ਕਿ ਜਿਹੜਾ ਵੀ ਇਹਨਾਂ ਦੇ ਉੱਥੇ ਪ੍ਰਬੰਧ ਕਰਕੇ ਦੇਣ ਵਾਲੇ ਨੇ, ਉਹ ਬੜੀ ਜਲਦੀ ਇਹਨਾਂ ਦੇ ਪ੍ਰਬੰਧ ਕਰਕੇ ਵੀ ਦੇ ਰਹੇ ਆ ਤੇ ਇਹ ਸਾਰੇ ਉੱਥੇ ਚਲੇ ਜਾਣਗੇ। ਔਰ ਮੈਂ ਤਾਂ ਜਿਹੜੇ ਇੱਕ ਦੋ ਦਫ਼ਤਰ ਜਿਹੜੇ ਇੱਥੇ ਹੋਰ ਵੀ ਰਹਿ ਗਏ ਨੇ, ਮੇਰੀ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਨੂੰ ਵੀ ਉੱਥੇ ਲੈ ਜਾਈਏ ਤੇ ਇਸ ਏਰੀਏ ਨੂੰ ਅੱਜ ਮੈਂ ਜਿਹੜੇ ਪੈਨਸ਼ਨਰ ਯੂਨੀਅਨ ਦੇ ਨਾਲ ਵੀ ਗੱਲ ਕੀਤੀ ਹੈ, ਸਾਡੇ ਸਾਰੇ ਸੀਨੀਅਰ ਨੇ, ਔਰ ਮੈਂ ਕਿ ਇਸ ਜਗ੍ਹਾ ਨੂੰ ਅਸੀਂ ਜਿਹੜਾ ਡਿਵੈਲਪ ਕਰਕੇ ਸਾਡੇ ਇਲਾਕੇ ਦੇ ਲੋਕਾਂ ਲਈ ਇੱਥੇ ਜਿਹੜਾ ਕੀ ਬੈਟਰ ਜਿਹੜਾ ਕਰ ਸਕਦੇ ਆ, ਉਹ ਵੀ ਮੈਂ ਸੁਝਾਅ ਜਿਹੜੇ ਇਹਨਾਂ ਤੋਂ ਮੰਗੇ।
ਜਿਵੇਂ ਗੱਲ ਕੀਤੀ ਜਾਵੇ, ਤੁਸੀਂ ਕਿਸੇ ਟਾਈਮ ਕੈਂਚੀਆਂ ਦੇ ਵਿੱਚ ਜਾ ਕੇ ਝੋਨਾ ਲਗਾਇਆ ਕਰਦੇ ਸੀ, ਸਾਰੇ ਮੀਡੀਆ ਨੇ ਕਵਰੇਜ ਕੀਤੀ। ਅੱਜ ਉਸੇ ਜਗ੍ਹਾ ਦੇ ਉੱਤੇ ਦੁਬਾਰਾ ਝੋਨਾ ਲੱਗਣ ਨੂੰ ਤਿਆਰ ਹੈ, ਕਿਉਂ ਨਹੀਂ ਉਹਨਾਂ ਲੋਕਾਂ ਨੂੰ ਪਾਣੀ ਤੋਂ ਨਿਜਾਤ ਦਵਾਈ ਜਾ ਰਹੀ?
ਉਹਨਾਂ ਦੀ ਜਿਹੜੀ ਸੀਵਰ ਨਹੀਂ, ਕਿਉਂਕਿ ਉਹ ਏਰੀਆ ਨਗਰ ਕੌਂਸਲ ਦੇ ਵਿੱਚ ਨਵਾਂ ਅਟੈਚ ਹੋਇਆ ਸੀਗਾ ਤੇ ਨੈਸ਼ਨਲ ਹਾਈਵੇ ਗੁਜ਼ਰਨ ਕਰਕੇ ਜਿਹੜਾ ਸੀਵਰੇਜ ਨੂੰ ਉਹਦੇ ਨਾਲ ਜੋੜਨ ਲਈ ਜਿਹੜੇ ਉਹਨਾਂ ਦੇ ਐਸਟੀਮੇਟ ਵਗੈਰਾ ਸੀ, ਸਾਰਾ ਅਸੀਂ ਭੇਜਿਆ ਸੀਗਾ, ਪਰ ਸਾਨੂੰ ਨੈਸ਼ਨਲ ਹਾਈਵੇ ਵੱਲੋਂ ਜਿਹੜਾ ਉਹਦਾ ਰੋਡ ਕੱਟ ਦੀ ਜਿਹੜੀ ਐਨਓਸੀ ਹੈ, ਜਿਹੜੀ ਉਹ ਪਰਮਿਸ਼ਨ ਨਹੀਂ ਸੀ ਮਿਲੀ, ਜਿਹਦੇ ਕਰਕੇ ਉਹ ਮਸਲਾ ਜਿਹੜਾ ਕਾਫੀ ਜਿਹੜਾ ਡਿਲੇ ਹੁੰਦਾ ਜਾ ਰਿਹਾ, ਕਿਉਂਕਿ ਨੈਸ਼ਨਲ ਹਾਈਵੇ ਤੋਂ ਕੇਂਦਰ ਸਰਕਾਰ ਆ ਤੇ ਉੱਥੋਂ ਐਨਓਸੀ ਲੈ ਕੇ ਉਹਨੂੰ ਕੰਮ ਨੂੰ ਕਰਾਉਣ ਦੇ ਲਈ ਅਸੀਂ ਪੈਰਵਾਈ ਲਗਾਤਾਰ ਕਰ ਰਹੇ ਹਾਂ। ਜਦੋਂ ਹੀ ਸਾਨੂੰ ਉਹ ਹੁੰਦਾ ਤਾਂ ਨਾਲ ਦੀ ਨਾਲ ਜਿਹੜਾ ਅਸੀਂ ਉਹਦਾ ਕੰਮ ਸ਼ੁਰੂ ਕਰਵਾਵਾਂਗੇ। ਫਿਲਹਾਲ ਉਹਦਾ ਮੈਂ ਜਿਹੜਾ ਕੱਲ੍ਹ ਹੀ ਮੈਂ ਐਸਡੀਐਮ ਨੂੰ ਕਿਹਾ ਕਿ ਉੱਥੇ ਜਿਹੜੇ ਆਰਜੀ ਤੌਰ ਤੇ ਨੇੜੇ ਜਿਹੜੀ, ਕਿਉਂਕਿ ਜਿਹੜਾ ਬਲਦ ਕੋਠੀ ਆਪ ਇੱਕ ਪੰਚਾਇਤ ਰਹੀ ਹੈ ਜਾਂ ਕੋਈ ਪੰਚਾਇਤ ਦੀ ਕੋਈ ਜਗ੍ਹਾ ਹੋਵੇ ਜਾਂ ਨੇੜੇ ਬਲਦ ਕਲਾਂ ਦੀ ਕੋਈ ਪੰਚਾਇਤੀ ਜਗ੍ਹਾ ਲੱਗਦੀ ਹੋਵੇ, ਜਿੱਥੇ ਅਸੀਂ ਆਰਜੀ ਤੌਰ ਤੇ ਜਿਹੜਾ ਉਹਨਾਂ ਦਾ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰ ਸਕਦੇ ਹਾਂ, ਉਹ ਇੱਕ ਦੋ ਦਿਨਾਂ ਦੇ ਵਿੱਚ ਮੇਰੇ ਕੋਲ ਰਿਪੋਰਟ ਆ ਜਾਊਗੀ, ਉਹਦੇ ਆਧਾਰ ਤੇ ਅਸੀਂ ਜਿਹੜਾ ਉਹਨਾਂ ਦਾ ਆਰਜੀ ਹੱਲ ਆ ਜਿਹੜਾ ਫਿਲਹਾਲ।
ਜਿਵੇਂ ਤੁਸੀਂ ਨੈਸ਼ਨਲ ਹਾਈਵੇ ਦੀ ਗੱਲ ਕੀਤੀ ਆ, ਬਾਕੀ ਨੈਸ਼ਨਲ ਹਾਈਵੇ ਦੇ ਆਲੇ ਦੁਆਲੇ ਇੱਕ ਨਾਲਾ ਬਣਿਆ ਹੋਇਆ, ਉਹ ਨਾਲਾ ਵੀ ਭਰਿਆ ਹੋਇਆ, ਜੇਕਰ ਉਹਨੂੰ ਇਹ ਕਢਾਇਆ ਜਾਵੇ ਤਾਂ ਪਾਣੀ ਉੱਥੇ ਸ਼ਾਇਦ ਨਾ ਰੁਕੇ। ਉੱਥੇ ਬੱਚੇ ਵੀ ਗਿਰਦੇ ਆ, ਸਕੂਲ ਪੜ੍ਹਨ ਵਾਲੇ ਬੱਚੇ ਜਾਂ
ਪਿੱਛੇ ਉਹਦੀ ਸਫਾਈ ਕਰਾਈ ਸੀ, ਮੈਂ ਦੁਬਾਰਾ ਉਹਦੀ ਸਫਾਈ ਕਰਾ ਦੂੰ।
ਮੈਡਮ ਦੇਖੋ,
ਮੈਂ ਪਿੱਛੇ ਵੀ ਆਈ ਸੀਗੀ, ਪਰ ਮੇਰੇ ਕੋਲ ਅੱਜ ਤੱਕ ਕੋਈ ਵੀ ਬੰਦਾ ਇਹਦੀ ਲੈ ਕੇ ਨਹੀਂ ਕੋਈ ਮੇਰੇ ਕੋਲ ਨਾ ਲਿਖਤੀ ਆਇਆ, ਨਾ ਕੋਈ ਮੇਰੇ ਕੋਲ ਵੈਸੇ ਆਇਆ।
ਉਹ ਤਾਂ ਮੈਡਮ ਤੁਹਾਨੂੰ ਪਤਾ ਹੀ ਆ, ਤੁਸੀਂ ਧਰਨੇ ਲਾਉਂਦੇ ਰਹੇ ਹੋ ਪੀਣ ਵਾਲੇ ਪਾਣੀ ਪਿੱਛੇ ਉੱਥੇ।
ਮੇਰੇ ਕੋਲ ਨਹੀਂ, ਮੇਰੇ ਕੋਲ ਬਖੋਪੀ ਰੋਡ ਦਾ ਕੋਈ ਵੀ ਇਸ ਤਰ੍ਹਾਂ ਦਾ ਮਸਲਾ ਨਹੀਂ ਆਇਆ ਹੈਗਾ, ਪਰ ਜੇ ਕੋਈ ਹੈਗਾ ਤਾਂ ਮੈਨੂੰ ਕੋਈ ਦੋ ਬੰਦੇ ਜਾਂ ਮੈਨੂੰ ਉਹਨਾਂ ਦਾ ਕੋਈ ਨੰਬਰ ਦੇ ਦਿਓ ਜਾਂ ਮੇਰਾ ਨੰਬਰ ਉਹਨਾਂ ਨੂੰ ਦੇ ਦਿਓ, ਮੈਂ ਰਾਬਤਾ ਲੈ ਕੇ ਜਿਹੜਾ ਉਹਨਾਂ ਦਾ ਪਾਣੀ ਦਾ
ਸ਼ਹਿਰ ਦੀਆਂ ਸਟਰੀਟ ਲਾਈਟਾਂ ਦਾ ਮੈਮ ਬਹੁਤ ਵਾਰੀ ਮੁੱਦਾ ਉੱਠਿਆ, ਸਟਰੀਟ ਲਾਈਟਾਂ ਉਵੇਂ ਹੀ ਬੰਦ ਰਹਿੰਦੀਆਂ ਨੇ ਰਾਤ ਨੂੰ, ਦਿਨੇ ਚੱਲੀ ਜਾਂਦੀਆਂ ਨੇ, ਰਾਤ ਨੂੰ ਬੰਦ
ਨੈਸ਼ਨਲ ਹਾਈਵੇ ਦੀਆਂ ਲਾਈਟਾਂ ਬੰਦ, ਦਿਨੇ ਚਲਾਉਂਦੇ ਨੇ ਜੀ, ਰਾਤ ਨੂੰ ਬੰਦ। ਹੁਣ ਤੁਸੀਂ ਦੇਖ ਕੇ ਦੇਖੋ।
ਦੇਖੋ,
ਰਹਿੰਦੀਆਂ ਨੇ। ਜਿਹੜਾ ਕਿ ਵੱਡੇ ਜਿਹੜੇ ਚੋਰ ਨੇ ਚੋਰੀਆਂ ਕਰਦੇ ਨੇ, ਉਹ ਸਟਰੀਟ ਲਾਈਟਾਂ ਦੇ ਚੋਰੀ ਕਰਦੇ।
ਪਿਛਲੀਆਂ ਜਿਹੜੀਆਂ ਸਰਕਾਰਾਂ ਦੇ ਵਿੱਚ ਕੀਤੀਆਂ ਹੋਈਆਂ ਗਲਤੀਆਂ ਨੇ, ਜਿਹੜੀਆਂ ਉਹਨਾਂ ਦੇ ਜਿਹੜੇ ਇਸ ਤਰ੍ਹਾਂ ਦੇ ਕੰਮ ਕੀਤੇ ਹੋਏ ਨੇ, ਨਗਰ ਕੌਂਸਲ ਦੇ ਵਿੱਚ PWD ਨੇ ਲਾਈਟਾਂ ਲਾਈਆਂ ਸੀਗੀਆਂ ਤੇ ਮੇਨਟੇਨੈਂਸ ਆ ਜਿਹੜੀ ਉਹ ਵੀ PWD ਦੇ ਕੋਲ ਹੈ। ਜਦੋਂ ਨਗਰ ਕੌਂਸਲ ਇੱਕ ਅਥਾਰਟੀ ਹੈ ਤਾਂ PWD ਲਾਈਟਾਂ ਲਾ ਰਿਹਾ ਸੰਗਰੂਰ ਦੇ ਵਿੱਚ। ਹੁਣ ਉਹ ਲਗਾਤਾਰ ਰਾਬਤਾ ਕਰੀਦਾ, ਠੇਕੇਦਾਰਾਂ ਨੂੰ ਬੁਲਾਈਦਾ, ਹੁਣ ਠੇਕੇਦਾਰ ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਪੰਜਾਬ ਦੇ ਵਿੱਚ ਜਿਹੜਾ ਸੰਗਰੂਰ 'ਚ ਕੰਮ ਕਰਕੇ ਗਏ ਨੇ, ਉਹ ਕਾਫੀ ਮੁਸ਼ਕਲਾਂ ਨੇ। ਮੈਂ ਜਿਹੜਾ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਉਹਨਾਂ ਨੂੰ ਵੀ ਕਿਹਾ, ਮੈਂ ਕਿਹਾ ਤੁਸੀਂ ਲਾਈਟਾਂ ਨੇ ਜਿਹੜੀਆਂ ਉਹ ਹੈਂਡਓਵਰ ਕਰਾ ਲਓ, ਨਗਰ ਕੌਂਸਲ ਉਹਦੀ ਦੇਖ ਰੇਖ ਕਰਨ ਦੇ ਲਈ ਸਮਰੱਥ ਹੈਗੀ ਆ, ਉਹਦੀ ਦੇਖ ਰੇਖ ਜਿਹੜੀ ਅਸੀਂ ਆਪ ਕਰਾਂਗੇ।
ਵੀ ਇੱਕ ਮੈਮ ਜੇ ਆਪਾਂ ਇਹ ਵੀ ਸਿਵਲ ਹਸਪਤਾਲ ਦੀ ਗੱਲ ਕਰਦੇ ਹਾਂ, ਸਿਵਲ ਹਸਪਤਾਲ ਦੇ ਵਿੱਚ ਪੀਣ ਦੀ ਜਿਹੜੀ
ਇੱਕ ਮੈਡਮ 2017 18,
ਪਿੱਛੇ ਨੂੰ ਕੋਈ ਮਾੜਾ ਜਿਹਾ।
ਪਾਣੀ ਦੀ ਸੁਵਿਧਾ, ਜੇ ਤੁਸੀਂ ਉੱਥੇ ਬਾਥਰੂਮ ਦਾ ਜਾਂ ਹੋਰ ਜਿਹੜੇ ਸਹੂਲਤਾਂ ਬਿਲਕੁਲ ਵੀ ਨਹੀਂ ਹੈਗੀਆਂ, ਪਾਣੀ ਵੀ ਉੱਥੇ ਹੈ ਨਹੀਂ, ਹਾਂ ਪੀਣ ਵਾਲਾ ਪਾਣੀ ਵੀ ਨਹੀਂ ਹੈਗਾ।
ਪੀਣ ਵਾਲੇ ਪਾਣੀ ਦੀ ਮੈਂ ਚੈੱਕ ਕਰਾ ਲੈਂਦੀ ਹਾਂ, ਮੈਂ ਅੱਜ ਚੈੱਕ।
ਇੱਕ ਮੈਡਮ 2017 18 19 ਮਾਡਲ ਦੇ ਜਿਹੜੇ ਵਹੀਕਲ ਨੇ, ਉਹਨਾਂ ਉੱਤੇ ਨਾ ਪੰਜਾਬ ਗੌਰਮੈਂਟ ਵੱਲੋਂ ਸੋਸ਼ਲ ਸਿਕਿਉਰਿਟੀ ਸੈਸ ਲਗਾਇਆ ਜਾ ਰਿਹਾ ਜੀ, ਉਹਦਾ ਕੀ ਮਤਲਬ ਕਿ ਉਹ ਹੈ ਜੀ?
ਮੈਂ ਚੈੱਕ ਕਰਾ ਲੈਣੀ, ਕੋਈ ਪਾਲਿਸੀ ਮੈਟਰ ਹੋਊਗਾ ਜਿਹਦੇ ਕਰਕੇ ਉਹ ਲਗਾਇਆ ਜਾ ਰਿਹਾ।
ਨਹੀਂ, ਜਦੋਂ ਮੈਡਮ ਕਾਪੀਆਂ ਬਣੀਆਂ ਨੇ ਨਾ ਜੀ, ਤਕਰੀਬਨ ਉਹਦੇ ਵਿੱਚ ਸਾਰਾ ਟੈਕਸ ਦੇ ਕੇ ਫੇਰ ਕਾਪੀਆਂ ਬਣਦੀਆਂ ਨੇ।
ਮੈਂ ਮੈਟਰ ਕਲੀਅਰ, ਮੈਨੂੰ ਲਿਖਤੀ ਦੇ ਦਿਓ, ਮੈਂ ਮੈਟਰ ਚੈੱਕ ਕਰਾ ਲੈਂਦੀ।
ਠੀਕ।